ਡਾਕਟਰਸ ਨੂੰ protest ਕਰਨੇ ਪੈ ਰਹੇ ਆ, ਇਹਦਾ ਕੀ ਕਾਰਨ ਕੀ ਹੈ?
ਆਪਣੀ ਨੇਬਰਿੰਗ ਸਟੇਟ ਨੂੰ ਕੰਪੇਅਰ ਕਰੀਏ ਤਾਂ ਉਹਨਾਂ ਦੀ ਫੀਸ ਤੇ ਪੰਜਾਬ ਦੀ ਫੀਸ ਦੇ ਵਿੱਚ ਬਹੁਤ ਵੱਡੀ ਡਿਸਪੈਰਿਟੀ ਹੈ ਸਰ।
ਜੀ।
ਉਹਨਾਂ ਦੀ ਫੀਸਾਂ ਸਭ ਤੋਂ ਘੱਟ ਨੇ, ਆਪਣੇ ਪੰਜਾਬ ਦੀ ਐਮਬੀਬੀਐਸ ਦੀ ਫੀਸ ਸਭ ਤੋਂ ਵੱਧ ਹੈ।
ਓਕੇ।
ਤੇ ਆਪਣਾ ਜਿਹੜਾ ਸਟਾਈਪੈਂਡ ਹੈ ਸਭ ਤੋਂ ਘੱਟ ਹੈ ਆਪਣੇ ਪੰਜਾਬ ਦੇ ਵਿੱਚ। ਪੂਰੇ ਇੰਡੀਆ ਦੇ ਵਿੱਚ ਪੰਜਾਬ ਇੱਕ ਇਹੋ ਜਿਹਾ ਰਾਜ ਹੈ ਜਿੱਥੇ ਅੰਮ੍ਰਿਤਸਰ ਤੇ ਪਟਿਆਲੇ ਸਰ ਇੱਥੇ ਇੱਕ ਇਲੀਗਲ ਫਾਈਲ ਡਿਊਟੀ ਕਰਾਈ ਜਾਂਦੀ ਹੈ। ਤੇ ਸਰ ਇੱਕ ਨਾ ਐਸਓਪੀਸ, ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਟੋਕਾਲ ਹੁੰਦੇ ਨੇ ਕਿ ਹਰ ਕਿਸੇ ਦਾ ਡਿਜ਼ਾਈਨ ਕੀਤਾ ਹੁੰਦਾ ਕਿ ਕਿਸ ਦਾ ਕੀ ਕੀ ਕੰਮ ਹੈ, ਉਹ ਸਰ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਬਿਲਕੁਲ ਫੋਲੋ ਨਹੀਂ ਹੋ ਰਹੇ।
ਓਕੇ।
ਇਹ ਇੱਕ ਇਲੀਗਲ ਫਾਈਲ ਡਿਊਟੀ ਸਰ, ਇੱਕ ਪੀਜੀ ਸਟੂਡੈਂਟ ਜਿਹੜਾ ਕਿ ਇੱਕ ਸਟੂਡੈਂਟ ਹੈ ਸਰ, ਉਹ ਇੱਕ ਸਰਕਾਰੀ ਇੱਕ ਇੰਨਾ ਇੰਪੋਰਟੈਂਟ ਲੀਗਲ ਡਾਕੂਮੈਂਟ ਨੂੰ ਕਿੱਦਾਂ ਸਾਂਭ ਸਕਦਾ ਹੈ? ਜਿਨ੍ਹਾਂ ਦਾ ਉਹ ਕੰਮ ਹੈ ਉਹ ਕਰਨਾ ਚਾਹੁੰਦੇ ਨਹੀਂ ਹੈ, ਤੇ ਉਹਨਾਂ ਕੰਮਾਂ ਦਾ ਵਿਚਾਰਿਆਂ ਦਾ ਬੋਝ ਇਹਨਾਂ ਰੈਜ਼ੀਡੈਂਟ ਡਾਕਟਰਾਂ ਤੇ ਪਾ ਦਿੱਤਾ ਗਿਆ ਹੈ। ਹੁਣ ਤੁਸੀਂ ਸਰ ਆਪ ਸਮਝਦਾਰ ਹੋ, ਇੱਕ ਰੈਜ਼ੀਡੈਂਟ ਡਾਕਟਰ ਜਿਹੜਾ 72 ਘੰਟੇ ਤੋਂ ਸੁੱਤਾ ਨਹੀਂ, 32-36 ਘੰਟੇ ਤੋਂ ਆਪਣੇ ਡਾਕਟਰ ਗੁਰਭਗਤ ਸਿੰਘ ਜੀ ਐਮਰਜੈਂਸੀ ਦੇ ਉਹ ਨਹੀਂ ਸੁੱਤੇ, ਨਾ ਰੋਟੀ ਦਾ ਪਤਾ ਹੈ, ਨਾ ਸਟਾਈਪੈਂਡ ਇੰਨਾ ਘੱਟ ਹੈ ਤੇ ਉਹ ਵੀ ਟਾਈਮ ਸਿਰ ਨਹੀਂ ਆਉਂਦਾ।
ਜੀ। ਜੀ।
ਤੇ ਉਹ ਜਦੋਂ ਫਾਈਲਾਂ ਦਾ 2-2 ਹਜ਼ਾਰ ਫਾਈਲਾਂ ਦਾ ਜਦੋਂ ਬੋਝ ਸਾਂਭਦਾ ਹੈ, ਉਹਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਸਟਾਈਪੈਂਡ ਕੱਟ ਦਿੱਤਾ ਜਾਊਗਾ, ਐਬਸੈਂਟ ਲਾ ਦਿੱਤੀ ਜਾਊਗੀ ਤੇ ਡਿਗਰੀ ਜੋ ਫੇਲ ਕਰ ਦਿੱਤਾ ਜਾਊਗਾ ਤੇ ਪੇਪਰਾਂ 'ਚ ਬੈਠਣ ਵੀ ਨਹੀਂ ਦਿੱਤਾ ਜਾਊਗਾ। ਇਹ ਭਾਰ ਉਹਦੇ ਤੇ ਪਾਇਆ ਜਾਂਦਾ ਹੈ। ਉਹ ਦੇਖੋ ਮਰੀਜ਼ਾਂ ਦਾ ਕੀ ਸੇਵਾ ਕਰੂਗਾ? ਡਾਕਟਰਾਂ ਦਾ ਆਪਸੀ ਦਾ ਕੋਈ ਨਹੀਂ, ਉਹ ਕੱਲ੍ਹ ਨੂੰ ਤਿਆਰ, ਉਹ ਅੱਜ ਵੀ ਕਰ ਰਹੇ ਨੇ, ਕਿਉਂਕਿ ਅਸੀਂ ਬੋਲਾਂਗੇ ਨਹੀਂ, ਕਿਉਂਕਿ ਅਸੀਂ ਮਰੀਜ਼ਾਂ ਦੇ ਲਈ, ਉਹਨਾਂ ਦੇ ਲਈ ਹੀ ਅਸੀਂ ਕਰ ਰਹੇ ਹਾਂ, ਉਹਨਾਂ ਲਈ ਹੀ ਅਸੀਂ ਪਰਟੇਨਡ ਹਾਂ।
ਜੀ।
ਪਰ ਜੇ ਨਹੀਂ ਕਰਨਗੇ ਕੋਈ ਹੋਰ ਕੰਮ, ਅਲਟੀਮੇਟਲੀ ਨੁਕਸਾਨ ਤਾਂ ਮਰੀਜ਼ਾਂ ਦਾ ਹੈ। ਜੇ ਮਰੀਜ਼ਾਂ ਦਾ ਨੁਕਸਾਨ ਹੈ ਤਾਂ ਪੰਜਾਬ ਦਾ ਨੁਕਸਾਨ ਹੈ।
ਜੀ। ਕਿੰਨੇ ਟਾਈਮ ਦੀ ਡਿਊਟੀ ਹੁੰਦੀ ਡਾਕਟਰ ਸਾਹਿਬ ਤੁਹਾਡੀ?
ਸਾਡੇ ਲਈ ਕੋਈ ਛੁੱਟੀ ਨਹੀਂ ਹੈ ਸਰ, ਕੋਈ ਐਤਵਾਰ ਨਹੀਂ ਹੈ ਸਾਡੇ ਲਈ, ਸਾਨੂੰ ਕੋਈ ਛੁੱਟੀ ਨਹੀਂ ਮਿਲਦੀ।
ਓਕੇ।
ਹਾਲਾਂਕਿ ਐਨਐਮਸੀ ਕਹਿੰਦੀ ਹੈ 20 ਛੁੱਟੀਆਂ ਆਫ ਮਿਲਣੀ ਚਾਹੀਦੀ ਤੇ ਹਰ ਵੀਕਲੀ ਆਫ ਮਿਲਣਾ ਚਾਹੀਦਾ, ਪਰ ਉਹ ਗੱਲਾਂ ਕਿਤੇ ਨਾ ਕਿਤੇ ਕਾਗਜ਼ੀ ਪੱਤਰ 'ਚ ਜ਼ਿਆਦਾ ਨੇ ਤੇ ਰਿਐਲਿਟੀ 'ਚ ਗਰਾਊਂਡ ਵਰਕ ਤੇ ਉਹ ਬਿਲਕੁਲ ਜ਼ੀਰੋ ਨੇ।
ਜੀ। ਜੀ। ਸਤਿ ਸ਼੍ਰੀ ਅਕਾਲ ਜੀ, ਐਡਵੋਕੇਟ Amrinder Randhawa ਤੁਹਾਡੀ ਕਚਹਿਰੀ 'ਚ ਹਾਜ਼ਰ ਹੈ ਅੱਜ ਇੱਕ ਅਹਿਮ ਮੁੱਦੇ ਨੂੰ ਲੈ ਕੇ। ਅਹਿਮ ਮੁੱਦਾ ਕੀ ਹੈ ਕਿ ਡਾਕਟਰਸ ਨੂੰ ਵੀ ਇਸ ਟਾਈਮ ਪੰਜਾਬ ਦੇ ਵਿੱਚ protest ਕਰਨੇ ਪੈ ਰਹੇ ਨੇ। Protest ਕਰਨ ਦਾ ਰੀਜ਼ਨ ਕੀ ਹੈ, protest ਕਰਨ ਦੇ ਨਾਲ ਕੀ ਕੀ ਬੈਨੀਫਿਟ ਹੋ ਸਕਦੇ ਆ? ਸੋ ਆਓ ਅੱਜ ਜਾਣਾਂਗੇ ਡਾਕਟਰ ਰਮਨਦੀਪ ਸਿੰਘ ਕੋਲੋਂ ਤੇ ਡਾਕਟਰ ਗੁਰਭਗਤ ਸਿੰਘ ਵਿਰਕ ਕੋਲੋਂ ਕਿ ਕੀ ਮੁੱਦਾ ਹੈ, ਕੀ ਉਹਦਾ ਸੋਲੂਸ਼ਨ ਹੋਣਾ ਚਾਹੀਦਾ ਜਾਂ ਕਿੱਦਾਂ ਦਾ ਸੋਲੂਸ਼ਨ ਹੋ ਸਕਦਾ ਹੈ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਡਾਕਟਰਸ ਨੂੰ protest ਕਰਨੇ ਪੈ ਰਹੇ ਆ, ਇਹਦਾ ਕੀ ਕਾਰਨ ਕੀ ਹੈ?
ਸਰ ਇਹਦਾ ਸਭ ਤੋਂ ਪਹਿਲਾਂ ਸਰ ਆਪਾਂ ਇੱਕ ਗੱਲ ਕਰੀਏ ਕਿ protest ਕਰਨ ਦਾ ਸਾਡਾ ਰੀਜ਼ਨ ਕੀ ਹੈ।
ਜੀ।
ਰੀਜ਼ਨ ਇਹ ਦੇਖੋ ਸਰ ਕਿ ਇੱਕ ਦੇਸ਼ ਦੇ ਵਿੱਚ ਸਰ ਜਿੱਥੇ 25 ਲੱਖ ਬੱਚਾ ਅਪੀਅਰ ਹੁੰਦਾ ਤੇ ਉਹਦੇ ਚੋਂ ਕਿਤੇ ਪੁਆਇੰਟ ਕੁਛ 40-50 ਹਜ਼ਾਰ ਸੀਟਾਂ ਆਉਂਦੀਆਂ ਨੇ ਸਰ ਐਮਬੀਬੀਐਸ ਦੀਆਂ, ਤੇ ਉਹਨਾਂ ਦੇ ਵਿੱਚੋਂ ਸਰ ਆਪਣੇ ਪੰਜਾਬ ਦੀਆਂ 450 ਸੀਟਾਂ ਨੇ ਸਰ ਸਰਕਾਰੀ।
ਓਕੇ। ਸਿਰਫ?
ਹਾਂਜੀ ਸਰ। ਤੇ ਉਹਦੇ ਸਰ ਜਦੋਂ ਬੱਚਾ ਐਡਮਿਸ਼ਨ ਲੈਂਦਾ ਹੈ ਤੇ ਉਹਦੀ ਸਰ 4.5 ਸਾਲ ਐਮਬੀਬੀਐਸ ਕੰਪਲੀਟ ਕਰਦਾ ਹੈ। ਸਰ ਹੁਣ ਆਪਾਂ ਜੇ ਕੰਪੇਅਰ ਕਰੀਏ ਨੇਬਰਿੰਗ ਸਟੇਟਸ ਨੂੰ, ਦਿੱਲੀ ਨੂੰ ਕੰਪੇਅਰ ਕਰੀਏ, ਈਵਨ ਚੰਡੀਗੜ੍ਹ ਨੂੰ ਕੰਪੇਅਰ ਕਰੀਏ, ਹਰਿਆਣਾ, ਸ਼ਿਮਲਾ, ਰਾਜਸਥਾਨ, ਆਪਣੇ ਨੇਬਰਿੰਗ ਸਟੇਟ ਨੂੰ ਕੰਪੇਅਰ ਕਰੀਏ ਤਾਂ ਉਹਨਾਂ ਦੀ ਫੀਸ ਤੇ ਪੰਜਾਬ ਦੀ ਫੀਸ ਦੇ ਵਿੱਚ ਬਹੁਤ ਵੱਡੀ ਇੱਕ ਡਿਸਪੈਰਿਟੀ ਹੈ ਸਰ।
ਜੀ।
ਆਪਣੇ ਪੰਜਾਬ ਦੀ ਫੀਸ ਸਰ 9 ਲੱਖ ਰੁਪਇਆ ਫੀਸ ਹੈ ਅੱਜ ਦੇ ਟਾਈਮ ਦੇ ਵਿੱਚ।
ਓਕੇ।
ਤੇ ਜਦੋਂ 4.5 ਸਾਲ ਦੀ MBBS complete ਹੋ ਜਾਂਦੀ ਹੈ, ਉਸ ਤੋਂ ਬਾਅਦ ਇੰਟਰਨਸ਼ਿਪ ਇੱਕ ਟ੍ਰੇਨਿੰਗ ਪ੍ਰੋਗਰਾਮ ਹੁੰਦਾ ਹੈ।
ਜੀ।
ਉਸ ਦੇ ਵਿੱਚ ਇੱਕ ਵਜ਼ੀਫਾ, ਇੱਕ ਸਟਾਈਪੈਂਡ ਮਿਲਦਾ ਹੈ ਇੱਕ MBBS intern ਨੂੰ, ਜੋ ਕਿ ਨੇਬਰਿੰਗ ਸਟੇਟਸ ਦੇ ਅਰਾਊਂਡ, ਉਹਨਾਂ ਦੇ ਲਾਗੇ ਛਾਗੇ ਤੇ ਆਪਣਾ ਆਂਦਾ ਹੈ 15,000।
ਜੀ। ਜੀ।
ਬਾਕੀ ਨੇਬਰਿੰਗ ਸਟੇਟਸ ਨਾਲ ਅਗਰ ਕੰਪੇਅਰ ਕਰੀਏ ਤਾਂ ਉਹ ਕਿਸੇ ਦਾ 30,000, ਕਿਸੇ ਦਾ 35, ਕਿਸੇ ਦਾ 40, ਕਿਸੇ ਦਾ 25, ਕਿਸੇ ਦਾ ਇੰਨਾ।
ਜੀ।
ਉਹਨਾਂ ਦੀ ਫੀਸਾਂ ਸਭ ਤੋਂ ਘੱਟ ਨੇ। ਆਪਣੇ ਪੰਜਾਬ ਦੀ MBBS ਦੀ ਫੀਸ ਸਭ ਤੋਂ ਵੱਧ ਹੈ।
ਓਕੇ।
ਤੇ ਆਪਣਾ ਜਿਹੜਾ ਸਟਾਈਪੈਂਡ ਉਹ ਸਭ ਤੋਂ ਘੱਟ ਹੈ।
ਓਕੇ।
ਫਿਰ ਜਦੋਂ MBBS ਦੀ ਕੰਪਲੀਟ ਹੋ ਜਾਂਦੀ ਹੈ ਉਸ ਬੱਚੇ ਦੀ, ਫਿਰ ਉਹ ਨੀਟ PG ਦਿੰਦਾ ਹੈ। ਉਹ ਇਸ ਤੋਂ ਵੀ ਔਖਾ ਇੱਕ ਐਗਜ਼ਾਮ ਆਉਂਦਾ ਹੈ, ਜਿਹਦੇ ਵਿੱਚ 0.01% ਚਾਂਸ ਹੁੰਦਾ ਇੱਕ ਸੀਟ ਲੈਣ ਦਾ।
ਇਹ ਜਿਹੜਾ MD ਕਰਨ ਵਾਸਤੇ exam।
MD MS, ਹਾਂਜੀ, ਜਿਹੜੇ ਮੈਡੀਸਿਨ ਦੇ ਡਾਕਟਰ, ਕਿਸੇ ਨੇ ਸਰਜਰੀ ਦੇ MD MS ਕਰਨ ਵਾਸਤੇ।
ਜੀ। ਜੀ।
ਫਿਰ ਉਹ ਵੀ ਜਦੋਂ ਦੇਖਦੇ ਹਾਂ ਤਾਂ ਪੰਜਾਬ ਦੀ ਫੀਸ ਸਭ ਤੋਂ ਵੱਧ ਹੈ ਆਪਣੇ ਨੇਬਰਿੰਗ ਸਟੇਟਸ ਦੇ ਨਾਲੋਂ। ਉਹ ਭਲੇ ਕੰਪੇਅਰ ਕੀਤਾ ਜਾਵੇ ਹਰਿਆਣਾ, ਸ਼ਿਮਲਾ, ਹਿਮਾਚਲ ਪ੍ਰਦੇਸ਼, ਰਾਜਸਥਾਨ, ਆਪਣੇ PGI Chandigarh, Delhi, Madhya Pradesh, ਇਹਨਾਂ ਦੇ ਰੰਗ ਕਰਾਂਗੇ ਤਾਂ ਸਭ ਤੋਂ ਵੱਧ ਫੀਸ ਆਉਂਦੀ, ਜਿਹੜੀ ਕਿ ਸਾਲ ਦੀ ਬਣਦੀ ਹੈ 1,75,000।
ਓਕੇ।
ਬਾਕੀਆਂ ਦੀ ਕੁੱਲ ਫੀਸ ਕਿਸੇ ਦੀ 40,000 ਹੈ, ਕਿਸੇ ਦੀ 50,000 ਹੈ ਜਾਂ ਵੱਧ ਤੋਂ ਵੱਧ ਕਿਸੇ ਦੀ ਲੱਖ ਰੁਪਇਆ ਹੈ।
ਓਕੇ।
ਤੇ ਉਹਨਾਂ ਦਾ ਜਿਹੜਾ ਬਦਲੇ ਜਿਹੜਾ ਸਟਾਈਪੈਂਡ ਮਿਲਦਾ ਇੱਕ ਰੈਜ਼ੀਡੈਂਟ ਡਾਕਟਰ ਨੂੰ, ਉਹ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਹੈ। ਕਿਸੇ ਦਾ ਬਾਹਰਲੀ ਸਟੇਟਾਂ ਦੇ ਵਿੱਚ ਕਿਸੇ ਦਾ 1 ਲੱਖ ਰੁਪਇਆ ਹੈ, ਕਿਸੇ ਦਾ 1,10,000 ਹੈ, ਕਿਸੇ ਦਾ 95,000 ਹੈ, ਕਿਸੇ ਦਾ 80,000 ਹੈ। ਆਪਣੇ ਪੰਜਾਬ 'ਚ ਕੁੱਟ ਕੜਾ ਇਨ ਹੈਂਡ ਜਿਹੜਾ ਆਉਂਦਾ ਉਹ ਹੁੰਦਾ 62,000। ਬਹੁਤਾ ਦੂਰ ਨਾ ਜਾਈਏ ਤੇ ਆਪਾਂ ਜੇ 60-70 ਕਿਲੋਮੀਟਰ ਦੀ ਦੂਰੀ ਤੇ ਜਾਈਏ, GMC 32 ਆਉਂਦਾ ਜਿਹੜਾ ਇਹ ਤੇ PGI Chandigarh ਆਉਂਦਾ ਹੈ। ਉਹਨਾਂ ਦੇ ਵਿੱਚ ਫੀਸ ਕੁਝ ਕੁ 30-40 ਹਜ਼ਾਰ ਦੇ ਰਾਉਂਡ ਅਬਾਊਟ ਫੀਸ ਹੈ ਤੇ ਜਿਹੜਾ ਸਟਾਈਪੈਂਡ ਉਹਨਾਂ ਦਾ ਪੈਂਦਾ ਉਹ 1.25 ਲੱਖ, 1 ਲੱਖ 20 ਜਾਂ ਲੱਖ ਮਿਨੀਮਮ ਇੰਨਾ ਸਟਾਈਪੈਂਡ ਹੈ।
ਜੀ। ਜੀ।
ਇਹਨਾਂ ਦੇ ਫੀਸਾਂ ਦੇ ਵਿੱਚ ਮੈਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਇਹ 60,000 ਵੀ ਜਿਹੜੀ ਤਨਖਾਹ ਇੱਕ ਰੈਜ਼ੀਡੈਂਟ ਡਾਕਟਰ ਨੂੰ ਪੰਜਾਬ 'ਚ ਮਿਲਦੀ ਹੈ, ਉਸ ਦੇ ਵਿੱਚ ਇੱਕ ਥੀਸਿਸ ਸਬਮਿਸ਼ਨ ਦੀ ਫੀਸ ਵੀ ਆਉਂਦੀ ਹੈ, ਜਿਹੜੀ ਕਿ ਇੱਕ ਰਿਸਰਚ ਆਰਟੀਕਲ ਹੁੰਦਾ, ਜਿਹੜਾ ਇੱਕ ਸਟੂਡੈਂਟ ਸਰਕਾਰ ਦੇ ਵਿੱਚ ਆਪਣੀ ਇੱਕ ਬੜੋਤਰੀ ਦਿੰਦਾ ਹੈ, ਇੱਕ ਆਪਣਾ ਰਿਸਰਚ ਦਾ ਹਿੱਸਾ ਅੱਗੇ ਪੇਸ਼ ਕਰਦਾ ਹੈ।
ਜੀ। ਜੀ।
ਉਹਦੀ ਫੀਸ ਪੂਰੇ ਪੰਜਾਬ 'ਚ 20,000 ਰੁਪਇਆ ਆ, ਜੋ ਪੂਰੇ ਇੰਡੀਆ 'ਚ ਕਿਤੇ ਨਹੀਂ ਹੈ। ਨੇਬਰਿੰਗ ਸਟੇਟ 'ਚ ਨਿਲ ਹੈ, ਕੋਈ ਪੈਸਾ ਨਹੀਂ ਲੱਗਦਾ। ਸਗੋਂ ਸਰਕਾਰ ਜਾਂ ਸੈਂਟਰਲ ਗਵਰਨਮੈਂਟ ਉਹਨਾਂ ਬੱਚਿਆਂ ਨੂੰ ਪੈਸੇ ਦਿੰਦੀ ਹੈ, ਕਿਉਂਕਿ ਉਹਨਾਂ ਨੇ ਇੱਕ ਰਿਸਰਚ ਦੇ ਵਿੱਚ ਵਾਧਾ ਕੀਤਾ ਹੁੰਦਾ।
ਜੀ। ਜੀ।
ਉਸੇ ਫੀਸ ਦੇ ਵਿੱਚ ਉਹਨੇ ਹਰ ਸਾਲ ਦੀ 1,75,000 ਫੀਸ ਕੱਢਣੀ ਹੈ। ਉਹਦੇ ਵਿੱਚ ਫਿਰ ਡਿਪਾਰਟਮੈਂਟਲ ਖਰਚੇ ਆ ਜਾਂਦੇ ਨੇ, ਜਿਹੜੇ ਕਿ ਮਿਨੀਮਮ 3, 5 ਤੋਂ 10,000 ਤੱਕ ਵੀ ਚਲੇ ਜਾਂਦੇ, ਜਿਨ੍ਹਾਂ ਦਾ ਕੋਈ ਵੀ ਹਿਸਾਬ ਨਹੀਂ। ਤੇ ਉਹ ਵਿਚਾਰਾ ਰੈਜ਼ੀਡੈਂਟ ਡਾਕਟਰ 72-72 ਘੰਟੇ ਉਹਨਾਂ ਗਰੀਬਾਂ ਪੇਸ਼ੈਂਟਾਂ ਦੀ ਸੇਵਾ 'ਚ ਲੱਗਿਆ ਹੋਇਆ ਆ, ਬਿਨਾਂ ਕੋਈ ਸਵਾਲ ਕੀਤੇ, ਬਿਨਾਂ ਰੋਟੀ, ਬਿਨਾਂ ਕੋਈ ਪਾਣੀ ਪੀਤੇ।
ਇਹ ਜਿਹੜਾ ਤੁਸੀਂ ਹੁਣ ਦੱਸੀ ਹੈ ਮੈਨੂੰ ਗੱਲ, ਇਹ ਸੈਂਟਰ ਗਵਰਨਮੈਂਟ ਦਿੰਦੀ ਹੈ ਜਾਂ ਸਟੇਟ ਗਵਰਨਮੈਂਟ ਦਿੰਦੀ ਹੈ?
ਜਿਹੜੇ ਆਪਣੇ ਜਿੱਦਾਂ ਪੀਜੀਆਈ ਚੰਡੀਗੜ੍ਹ ਹੋ ਗਏ, ਆਪਣੇ ਏਮਸ ਦਿੱਲੀ ਹੋ ਗਏ, ਉਹਨਾਂ ਵੱਲੋਂ ਸੈਂਟਰ ਗਵਰਨਮੈਂਟ ਤੇ ਥੋੜਾ ਜਿਹਾ ਆਪਣੇ ਬਾਕੀ ਸਟੇਟ ਦੀ ਗਵਰਨਮੈਂਟ ਦਾ ਥੋੜਾ ਰੁਝਾਨ ਹੁੰਦਾ ਕਿ ਜਿਹੜੇ ਇਹਨਾਂ ਦੇ ਪ੍ਰਿੰਟਿੰਗ ਦੇ ਪੈਸੇ ਲੱਗੇ ਉਸ ਰਿਸਰਚ ਟੌਪਿਕ ਨੂੰ, ਜਾਂ ਜੋ ਉਹਨਾਂ ਨੂੰ ਸਮੱਸਿਆਵਾਂ ਦਾ, ਜੋ ਫੋਟੋ ਕਾਪੀਆਂ ਦੇ ਪੈਸੇ ਲੱਗੇ, ਉਹ ਦਿੰਦੇ ਨੇ।
ਓਕੇ।
ਪੰਜਾਬ ਦੇ ਵਿੱਚ ਕੀ ਹੈ ਕਿ 20,000 ਤਾਂ ਸਿਰਫ ਥੀਸਿਸ ਸਬਮਿਸ਼ਨ ਦੀ ਫੀਸ ਹੈ।
ਜੀ।
ਜੇ ਲੇਟ ਹੋ ਗਏ ਤਾਂ 2000, 3000 ਉੱਪਰ ਲੱਗਦਾ ਤੇ ਇੱਕ 500 ਰੁਪਏ ਦਾ ਪਲੈਗਰਿਜ਼ਮ ਦਾ ਅੱਡ ਹੈ।
ਜੀ। ਓਕੇ।
ਉਸ ਬੱਚੇ ਦੇ ਹਜੇ 7 ਤੋਂ 8000 ਰੁਪਇਆ ਇੱਕ ਥੀਸਿਸ ਨੂੰ ਪ੍ਰਿੰਟ ਕਰਾਉਣ ਦੇ ਤੇ ਉਹਦੇ ਹਜ਼ਾਰਾਂ ਹੀ ਜਿਹੜੀਆਂ ਫੋਟੋਕਾਪੀਆਂ ਆ, ਉਹਨਾਂ ਦਾ ਜਿਹਨਾਂ ਦਾ ਕੋਈ ਹਿਸਾਬ ਨਹੀਂ।
ਓਕੇ।
ਸਾਡਾ ਸਵਾਲ ਸਿਰਫ ਇਹ ਹੈ ਕਿ ਇਹ ਇੰਨੀ ਡਿਸਪੈਰਿਟੀ ਕਿਉਂ? ਆਪਣੇ ਮਾਣਯੋਗ bhagwantmann ਜੀ ਦਾ, ਆਪਣੇ ਮਾਣਯੋਗ ਬਲਬੀਰ ਸਿੰਘ ਦਾ ਇੰਨਾ ਰੁਝਾਨ ਹੈ ਹੈਲਥ ਤੇ ਐਜੂਕੇਸ਼ਨ ਦੇ ਵੱਲੋਂ। ਆਪਣਾ ਸਿਰਫ ਇੱਕ ਇਹ ਹੈ ਕਿ ਉਹਨਾਂ ਦਾ ਧਿਆਨ ਇੱਧਰ ਖਿੱਚ ਕੇ ਲੈ ਕੇ ਆ ਰਿਹਾ ਕਿ ਇੰਨੀ ਡਿਸਪੈਰਿਟੀ ਆਪਣੇ ਨੇਬਰਿੰਗ ਸਟੇਟਸ ਤੇ ਆਪਣੇ 'ਚ ਕਿਉਂ ਹੈ?
ਇਹ ਜਿਹੜਾ ਤੁਹਾਨੂੰ ਪ੍ਰੋਬਲਮ ਆ ਰਹੀ ਆ ਕਿ ਜਿਹੜੀ ਹੁਣ ਮੌਜੂਦਾ ਸਰਕਾਰ ਹੈ ਇਹਦੇ ਤੇ ਹੋ ਰਹੀ ਜਾਂ ਇਹ ਤੋਂ ਪਹਿਲਾਂ ਵੀ ਆ ਰਹੀ ਸੀਗੀ?
ਸਰ, ਇਹ ਪ੍ਰੋਬਲਮ ਸਾਨੂੰ ਬਹੁਤ ਚਿਰ ਤੋਂ ਆਉਂਦੀ ਵੀ ਸਰ, ਆਪਣੀ ਬਹੁਤ ਪੁਰਾਣੀਆਂ ਇਹ ਪ੍ਰੋਬਲਮਾਂ ਨੇ ਕਿ ਪੰਜਾਬ ਦੇ ਵਿੱਚ ਥੋੜਾ ਜਿਹਾ ਇੱਦਾਂ ਡਿਸਪੈਰਿਟੀ ਰਹਿੰਦਾ ਹੈ ਸਰ। ਸਾਡੀ ਸਰ ਉਮੀਦ ਇਸ ਸਰਕਾਰ ਨਾਲੋਂ ਬਹੁਤ ਜ਼ਿਆਦਾ ਹੈ ਸਰ। ਪਹਿਲੀ ਵਾਰ ਕੋਈ ਸਰ ਆਊਟ ਆਫ ਕੋਈ ਹੋਰ ਪਾਰਟੀ ਸਰ ਆਈ ਹੈ ਜਿਹੜੀ ਆਮ ਆਦਮੀ ਤੇ ਉਹਨਾਂ ਦਾ ਸੋਚਦਾ ਹੈ। ਇਹ ਅਸੀਂ ਉਹਨਾਂ ਦੇ ਐਕਸ਼ਨਸ ਦੇ ਵਿੱਚੋਂ ਵੀ ਦੇਖ ਸਕਦੇ ਹਾਂ।
ਜੀ।
ਆਪਣੇ ਡਾਕਟਰ ਬਲਬੀਰ ਸਿੰਘ ਦਾ, ਮਾਣਯੋਗ ਹੈਲਥ ਮਿਨਿਸਟਰ ਸਾਹਿਬ ਦਾ ਹਰ ਨਿੱਤ ਦਾ ਸਰ ਗੇੜਾ ਹੁੰਦਾ ਹੈ ਸਰ ਰਜਿੰਦਰਾ ਹਸਪਤਾਲ ਦੇ ਵਿੱਚ ਕਿ ਕਿਸੇ ਨੂੰ ਕੋਈ ਤਕਲੀਫ ਜਾਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਉਹਨਾਂ ਨੇ ਹੁਣੀ ਉਪਰਾਲਾ ਵੀ ਇਹਨਾਂ ਨੇ ਬਿਜਲੀ ਜਾਣ ਦਾ ਇੱਕ ਕੋਈ ਸਮੱਸਿਆ ਆਈ ਸੀ ਸਾਡੇ ਹਸਪਤਾਲ, ਉਹਨਾਂ ਨੇ ਉਸ ਤੇ ਬਹੁਤ ਸੋਹਣਾ ਇੰਪੈਕਟ ਪਾਇਆ, ਉੱਥੇ ਯੂਪੀਐਸ ਵਰਗੀ ਇੱਕ ਸਿਸਟਮ ਫੈਸਿਲਿਟੀ ਲਵਾਈ, ਜਿੰਨਾ ਕਿ ਹੁਣ ਰਜਿੰਦਰਾ ਹਸਪਤਾਲ ਦੀ ਲਾਈਟ ਨਹੀਂ ਜਾਂਦੀ।
ਮਤਲਬ ਤੁਹਾਨੂੰ ਲੱਗਦਾ ਕਿ ਜਿੱਦਾਂ ਪਹਿਲੀਆਂ ਸਰਕਾਰਾਂ ਸੀਗੀਆਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਨੂੰ ਕੁਝ ਬੈਨੀਫਿਟ ਲੱਗਿਆ ਹੋਵੇ ਵੀ ਇਹ ਸਰਕਾਰ ਤੋਂ ਵੀ ਇਹ ਜਦੋਂ ਦੀ ਸਰਕਾਰ ਆਈ ਆ ਤੁਹਾਨੂੰ ਕੁਝ ਬੈਨੀਫਿਟਸ ਮਿਲੇ ਹੋਣ ਡਾਕਟਰਸ ਨੂੰ ਜਾਂ ਹੈਲਥ ਸੈਕਟਰ ਆਪਣਾ ਕੋਈ ਸੁਧਰਿਆ ਹੋਵੇ, ਤੇ ਇਹ ਤੁਹਾਨੂੰ ਲੱਗਦਾ ਕਿ ਇਹ ਪਹਿਲਾਂ ਨਾਲੋਂ ਕੁਝ ਬੈਟਰ ਹੈ ਜਾਂ ਪਹਿਲਾਂ ਨਾਲੋਂ ਕਮਜ਼ੋਰ ਹੋਈ ਹੈ ਚੀਜ਼ ਇਹ?
ਹਾਂਜੀ ਹਾਂਜੀ।
ਨਹੀਂ ਨਹੀਂ ਜੀ, ਬਿਲਕੁਲ ਇਹਨਾਂ ਨੇ ਜਿਹੜੇ ਹੈਲਥ ਸੁਵਿਧਾਵਾਂ ਆ ਉਹਨਾਂ ਦੇ ਵਿੱਚ ਵਾਧਾ ਵੀ ਕੀਤਾ ਹੈ। ਇਹਨਾਂ ਨੇ ਪਿੱਛੇ ਜੇ 1200 ਮੈਡੀਕਲ ਅਫਸਰਾਂ ਨੂੰ ਵੀ ਰੱਖਿਆ ਗਿਆ ਆ ਤੇ rajindrahospital ਦੇ ਵਿੱਚ ਇਹਨਾਂ ਨੇ ਇੱਕ ਯੂਪੀਐਸ ਵਰਗਾ 2.5 ਕਰੋੜ ਦਾ ਪ੍ਰੋਜੈਕਟ ਵੀ ਲਗਾਇਆ ਹੈ।
ਓਕੇ।
ਔਰ ਬਾਕੀ ਇਹਨਾਂ ਦੀ ਰੈਗੂਲਰ ਵਿਜ਼ਿਟਸ ਦੇ ਨਾਲ ਇਹ ਪੇਸ਼ੈਂਟਸ ਨੂੰ ਦੇਖਦੇ ਰਹਿੰਦੇ ਕਿਹੜੀ ਪ੍ਰੋਬਲਮ ਆ ਰਹੀ ਆ। ਜਿਹੜਾ ਮੈਡੀਸਨ ਆ ਉਹ ਵੀ ਪ੍ਰੋਪਰ ਜਿਹੜੀ ਆ ਮੁਫਤ ਤੌਰ ਤੇ ਦਿੱਤੀ ਜਾ ਰਹੀ ਹੈ ਰਜਿੰਦਰਾ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਕਾਫੀ ਹੱਦ ਤੱਕ। ਇਸੇ ਕਰਕੇ ਅਸੀਂ ਸਰਕਾਰ ਦਾ ਧਿਆਨ ਆਪਣੀਆਂ ਡਿਮਾਂਡਾਂ ਵੱਲ ਖਿੱਚ ਰਹੇ ਹਾਂ ਕਿ ਉਹ ਸਾਡੀਆਂ ਪ੍ਰੋਬਲਮਸ ਤੇ ਨਜ਼ਰ ਮਾਰਨ ਤੇ ਇਹਨਾਂ ਦਾ ਕੁਝ ਹੱਲ ਕਰ ਸਕਣ।
ਮਤਲਬ ਕਿ ਤੁਹਾਨੂੰ ਇਹ ਲੱਗਦਾ ਕਿ ਇਹ ਪਾਰਟੀ ਬਾਕੀ ਪਾਰਟੀਆਂ ਨਾਲੋਂ ਕੁਝ ਬੈਟਰ ਹੈ ਔਰ ਥੋੜੀ ਉਮੀਦ ਵੀ ਵੱਧ ਗਈ ਹੈ ਇਹਨਾਂ ਤੇ।
ਉਮੀਦ ਵੀ ਬਹੁਤ ਜ਼ਿਆਦਾ
ਉਮੀਦ ਬਹੁਤ ਜ਼ਿਆਦਾ ਵੱਧ ਜਾਂਦੀ ਹੈ।
ਬਿਲਕੁਲ, ਪਰ ਇਹ ਤਾਂ ਆਪਾਂ ਮੰਨਦੇ ਹਾਂ ਕਿ ਉਮੀਦਾਂ ਵੱਧ ਗਈਆਂ। ਜਿਹੜੇ ਹੈਲਥ ਸੈਕਟਰ ਆ ਜਾਂ ਮਿਨਿਸਟਰਸ ਨੇ, ਤੁਸੀਂ ਕੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਵੀ ਇਹ ਚੀਜ਼ ਨੂੰ ਇੰਪਰੂਵ ਕਿੱਦਾਂ ਕੀਤਾ ਜਾ ਸਕਦਾ ਔਰ ਉਹਦੇ ਬੈਨੀਫਿਟ ਕੀ ਹੋਣਗੇ ਅੱਗੇ ਜਾ ਕੇ?
ਹਾਂਜੀ ਸਰ, ਇਹਦਾ ਦੇਖੋ ਸਭ ਤੋਂ ਪਹਿਲਾਂ ਸਰ ਜਦੋਂ ਇੱਕ ਤੁਸੀਂ ਦੇਖ ਕੇ ਦੇਖੋ ਸਰ, ਇੱਕ ਬੱਚਾ ਜਦੋਂ ਡਾਕਟਰ ਬਣਨ ਦਾ ਸੁਪਨਾ ਲੈਂਦਾ ਹੈ, ਉਹ ਦੇਖਦਾ ਹੈ ਕਿ ਇੱਕ ਡਾਕਟਰ ਦੀ ਕਿੰਨੀ ਇੱਜ਼ਤ ਹੈ, ਉਹਦੀ ਕੀ ਰੈਪੂਟੇਸ਼ਨ ਹੈ, ਉਹਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ।
ਜੀ। ਜੀ।
ਪਰ ਇਹ ਸੁਪਨਾ ਇੱਕ ਫਿਰ ਅੱਜ ਦੇ ਟਾਈਮ ਤੇ ਪੰਜਾਬ ਦੇ ਵਿੱਚ ਇੱਕ ਸਿਰਫ ਇੱਕ ਅਮੀਰ ਜਾਂ ਇੱਕ ਅਮੀਰ, ਇੱਕ ਸਹੀ ਜਿਹਦੇ ਕੋਲ ਪੈਸੇ ਦਾ ਕੋਈ ਇੰਨੀ ਪ੍ਰੋਬਲਮ ਨਹੀਂ ਹੈ, ਉਹੀ ਰੱਖ ਸਕਦਾ ਹੈ।
ਜੀ।
ਅਸੀਂ ਮਾਣਯੋਗ ਸਰਕਾਰ ਦਾ, ਮਾਣਯੋਗ ਭਗਵੰਤ ਮਾਨ ਜੀ ਦਾ, ਮਾਣਯੋਗ ਹੈਲਥ ਮਿਨਿਸਟਰ ਸਾਹਿਬ ਦਾ ਧਿਆਨ ਇੱਧਰ ਖਿੱਚਣਾ ਚਾਹੁੰਦੇ ਹਾਂ ਕਿ ਅਗਰ ਇੱਕ ਗਰੀਬ ਜਦੋਂ ਇਹ ਸੁਪਨਾ ਦੇਖੂਗਾ, ਉਹਦਾ ਦੇਖੋ ਜੀ ਬੈਨੀਫਿਟ ਕੀ ਹੋਊਗਾ, ਜਦੋਂ ਉਹਦੇ ਲਈ ਇੱਕ ਐਕਸੈਸਿਬਲ ਹੋਏਗਾ, ਜੋ ਰਾਈਟ ਟੂ ਐਜੂਕੇਸ਼ਨ ਵੀ ਆਪਾਂ ਨੂੰ ਤੇ ਆਪਣੀ ਸਰਕਾਰ ਦਾ ਹੈਲਥ ਐਂਡ ਐਜੂਕੇਸ਼ਨ ਮਾਡਲ ਵੀ ਹੈ ਕਿ ਜਦੋਂ ਇੱਕ ਗਰੀਬ ਘਰ ਦਾ ਬੱਚਾ ਡਾਕਟਰ ਬਣੂਗਾ, ਉਹਨੇ ਵਾਪਸ ਕਿੱਥੇ ਜਾਣਾ ਹੈ?
ਜੀ,
ਜਦੋਂ ਡਾਕਟਰ ਬਣ ਗਿਆ, ਉਹਨੇ ਵਾਪਸ ਜਾਣਾ ਆਪਣੇ ਹੀ ਪਿੰਡ, ਆਪਣੇ ਉਹ ਛੋਟੇ ਜਿਹੇ ਕਸਬੇ ਦੇ ਵਿੱਚ, ਆਪਣੇ ਹੀ ਉਹਨਾਂ ਲੋਕਾਂ ਦੇ ਵਿੱਚ, ਕਿਉਂਕਿ ਉਹਨੇ ਡਾਕਟਰ ਬਣਨ ਦਾ ਸੁਪਨਾ ਤਾਂ ਦੇਖਿਆ ਸੀ ਕਿ ਮੋਸਟਲੀ ਉਹਦੇ ਕੋਲ ਉਹ ਡਾਕਟਰ ਦੀ ਸੁਵਿਧਾ ਉਹਦੇ ਪਿੰਡ ਕੋਲ ਜਾਂ ਉਹਦੇ ਕੋਲ ਜਾਂ ਉਹਦੇ ਪਰਿਵਾਰ ਕੋਲ ਨਹੀਂ ਸੀ।
ਜੀ।
ਉਹ ਵਾਪਸ ਜਾਊਗਾ, ਉਹ ਪਿੰਡਾਂ ਦੇ ਵਿੱਚ ਆਪਣਾ ਛੋਟਾ ਜਿਹਾ ਕਲੀਨਿਕ ਖੋਲੂਗਾ, ਆਪਣਾ ਛੋਟਾ ਜਿਹਾ ਹਸਪੀਟਲ ਖੋਲੂਗਾ।
ਜੀ,
ਤੇ ਉਸ ਚੀਜ਼ ਨੂੰ ਤੁਸੀਂ ਦੇਖੋ, ਇਹ ਪੂਰੇ ਵਰਲਡ ਦਾ ਤੁਸੀਂ ਰਿਕਾਰਡ ਲੈ ਲਓ, ਜਿਸ ਜਿਸ ਪਿੰਡ ਦੇ ਵਿੱਚ ਜਾਂ ਜਿਸ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਹਸਪੀਟਲਾਂ ਦਾ, ਜਿੱਥੇ ਜਿੱਥੇ ਕਲੀਨਿਕਾਂ ਦਾ, ਜਿੱਥੇ ਹੈਲਥ ਦਾ ਸੁਧਾਰ ਹੋਇਆ, ਉਹ ਜਗ੍ਹਾ, ਉਹ ਦੇਸ਼, ਉਹ ਪਿੰਡ, ਉਹ ਕਸਬਾ, ਉਸਦਾ ਉਧਾਰ ਹੀ ਹੋਇਆ।
ਜੀ।
ਇਹਦਾ ਬੈਨੀਫਿਟ ਦੇਖੋ, ਇੱਕ ਤਾਂ ਉਹਨੂੰ ਮੋਟੀਵੇਸ਼ਨ ਮਿਲੇਗੀ ਡਾਕਟਰ ਨੂੰ ਕਿ ਯਾਰ ਇਸ ਫੀਲਡ 'ਚ ਮੈਂ ਆਵਾਂ, ਮੈਂ ਲੋਕਾਂ ਦੀ ਸੇਵਾ ਕਰਾਂ, ਕਿ ਇਸ ਚੀਜ਼ 'ਚ ਸਰਕਾਰ ਵੀ ਸਾਡਾ ਸਾਥ ਦਿੰਦੀ ਹੈ।
ਜੀ। ਜੀ ਬਿਲਕੁਲ।
ਤੇ ਨਾਲ ਨਾਲ ਗਰੀਬ ਲੋਕਾਂ ਦੀ ਜਿਹੜੀ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਡਾਕਟਰ ਨਹੀਂ ਹੈਗੇ ਸਾਡੇ ਪਿੰਡਾਂ ਦੇ ਵਿੱਚ, ਉਹ ਕਮੀ ਵੀ ਇਹਦੇ ਨਾਲ ਪੂਰੀ ਹੋਊਗੀ।
ਜੀ,
ਪਰ ਜਦੋਂ ਇੱਕ ਗਰੀਬ ਵੀ ਇਹ ਸੁਪਨਾ ਰੱਖ ਸਕਦਾ, ਅੱਜ ਇਹ ਇੱਕ ਸੁਪਨਾ ਇਕੱਲਾ ਗਰੀਬਾਂ ਦਾ ਨਹੀਂ ਰਿਹਾ। ਇਹੀ ਅਸੀਂ ਆਪਣਾ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੁੰਦੇ ਹਾਂ।
ਮਤਲਬ ਕਿ ਇਹ ਪ੍ਰੋਬਲਮ ਹੈ, ਸੋਲੂਸ਼ਨ ਦਾ ਇਹੀ ਹੈ ਕਿ ਜੇ ਇਹ ਚੀਜ਼ ਦਾ ਸੋਲੂਸ਼ਨ ਨਿਕਲਦਾ ਤਾਂ ਜਿੱਦਾਂ ਹੁਣ ਮਾਨ ਸਰਕਾਰ ਹੈ ਜਿਹੜੀ ਹੈਲਥ ਸੈਕਟਰ ਵੱਲ ਬਹੁਤ ਧਿਆਨ ਦੇ ਰਹੀ ਹੈ, ਉਹ ਕਹਿੰਦੇ ਆ ਵੀ ਗਰੀਬਾਂ ਦਾ ਵੀ ਇਲਾਜ ਫ੍ਰੀ ਹੋਣਾ ਚਾਹੀਦਾ। ਸੋ ਐਟ the and ਜਾ ਕੇ ਉੱਥੇ ਤੁਹਾਡਾ ਸੇਮ ਜਿਹੜਾ ਪੁਆਇੰਟ ਆ ਉੱਥੇ ਇਕੱਠਾ ਹੋ ਰਿਹਾ ਕਿ ਤੁਸੀਂ ਵੀ ਉਹ ਚੀਜ਼ ਕਹਿ ਰਹੇ ਹੋ। ਬਸ ਕਈ ਵਾਰ ਇਹ ਹੁੰਦਾ ਕਿ ਜਦੋਂ ਇੱਕ ਮੁੱਦਾ ਬਣ ਜਾਂਦਾ, ਉਹ ਇੱਕ ਹੋਰ ਦਿਸ਼ਾ ਲੈ ਜਾਂਦਾ।
ਹਾਂਜੀ ਸਰ।
ਸੋ ਕੁਝ ਚੀਜ਼ਾਂ ਹੁੰਦੀਆਂ ਨੇ, ਆਪਾਂ ਕਹਿ ਦਈਏ ਪੋਲੀਟੀਕਲ ਵਿਊ ਵੀ ਹੋ ਜਾਂਦਾ ਜੀ। ਹੁਣ ਮੌਜੂਦਾ ਸਰਕਾਰ ਦੇ ਖਿਲਾਫ ਦੂਸਰੀਆਂ ਪਾਰਟੀਆਂ ਵੀ ਥੋੜਾ ਜਿਹਾ ਫੋਰਸ ਕਰਦੀਆਂ ਨੇ ਜੀ ਤੁਸੀਂ ਉਹਨਾਂ ਦੇ ਖਿਲਾਫ ਜਾ ਕੇ ਧਰਨੇ ਲਾਓ ਜਾਂ protest ਕਰੋ ਜਾਂ ਕੁਝ ਵੀ ਆ। ਕੁਝ ਇਦਾਂ ਦਾ ਨਹੀਂ ਹੈਗਾ ਇਹ protest ਦੇ ਵਿੱਚ?
ਅਸੀਂ ਪਹਿਲਾਂ ਵੀ ਹੱਥ ਜੋੜ ਕੇ ਸਭ ਨੂੰ ਬੇਨਤੀ ਕੀਤੀ ਸੀ ਤੇ ਅਸੀਂ ਹਰ ਵਾਰੀ ਜਦੋਂ ਵੀ ਕਿਹਾ ਸੀ, ਮਾਣਯੋਗ ਸਰਕਾਰ ਨੂੰ ਹੱਥ ਜੋੜ ਕੇ ਕਿਹਾ, ਸਾਡੀ ਇਹ ਕੋਈ ਪੋਲੀਟੀਕਲ ਮੋਟੀਵੇਟਿਡ ਮੂਵਮੈਂਟ ਨਹੀਂ ਹੈ।
ਜੀ,
ਇਹ ਪੂਰੇ ਪੰਜਾਬ ਦੇ ਤੇ ਸਾਡੇ ਨੈਸ਼ਨਲ ਜਿਹੜੇ ਡਾਕਟਰਾਂ ਦੀ ਹੀ ਇਹ protest ਹੈ, ਇਹ ਉਹਨਾਂ ਦੇ ਵੱਲੋਂ ਹੀ ਇੱਕ ਰੈਵੋਲੂਸ਼ਨ ਹੈ।
ਜੀ।
ਇਹਦੇ 'ਚ ਕਿਸੇ ਪੋਲੀਟੀਕਲ ਦਾ ਸਾਡਾ ਕੋਈ ਮੋਟਿਵ ਨਹੀਂ ਹੈ। ਤੁਸੀਂ ਸਾਡੇ ਮੰਚ ਤੇ ਵੀ ਦੇਖ ਸਕਦੇ ਹੋ ਕਿ ਸਾਡੇ ਪੋਲੀਟੀਕਲ ਪਾਰਟੀ ਸਪੋਰਟ ਦੇਣ ਆਉਂਦੀਆਂ ਨੇ, ਪਰ ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਕਹਿੰਦੇ ਕੋਈ ਜਿਹੜਾ ਸਾਡੇ ਦਰ ਤੇ ਆਇਆ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਜੀ, ਜੀ।
ਬਟ ਸਾਡਾ ਕੋਈ ਸਰਕਾਰ ਦੇ ਖਿਲਾਫ ਕੋਈ ਵੀ ਇਹੋ ਜਿਹਾ ਏਜੰਡਾ ਨਹੀਂ ਹੈ ਕਿ ਇਸੇ ਸਰਕਾਰ ਦੇ ਨਾਲ, ਸਾਡੀ ਤਾਂ ਸਗੋਂ ਸਰਕਾਰ ਤੋਂ ਉਮੀਦ ਬਹੁਤ ਜ਼ਿਆਦਾ ਹੈ।
ਜੀ।
ਅਸੀਂ ਤਾਂ ਸਰਕਾਰ ਦੇ ਨਾਲ ਖੁੱਲੇ ਅਕਸ਼ਰਾਂ ਨਾਲ ਕਿਹਾ ਕਿ ਸਾਨੂੰ ਬੁਲਾਓ, ਅਸੀਂ ਆਪ ਤੁਹਾਡੇ ਨਾਲ ਮਿਲ ਕੇ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਸੁਹਾਵਣੇ ਕੱਲ੍ਹ ਦੀ ਆਪਾਂ ਰੱਖਿਆ ਕਰ ਸਕੀਏ ਤੇ ਇਹਦੇ ਉਪਲਬਧ ਅਸੀਂ ਇਸ ਨਤੀਜੇ ਦੇ ਕਿਤੇ ਆ ਸਕੀਏ।
ਜੀ,
ਅਸੀਂ ਉਹਨਾਂ ਦਾ ਹੱਥ ਤੋਂ ਹੱਥ, ਕੰਧੇ ਤੋਂ ਕੰਧਾ ਮਿਲਾ ਕੇ ਤੁਰਨਾ ਚਾਹੁੰਦੇ ਹਾਂ ਕਿ ਮਾਣਯੋਗ ਸਰਕਾਰ ਥੋੜਾ ਜਿਹਾ ਸਾਡੇ ਵੱਲ ਇਹਨਾਂ ਚੀਜ਼ਾਂ ਵੱਲ ਧਿਆਨ ਦੇ, ਬਿਲਕੁਲ ਸਾਡੀਆਂ ਜਾਇਜ਼ ਮੰਗਾਂ ਨੇ।
ਜੀ, ਜੀ। ਡਾਕਟਰ ਸਾਹਿਬ, ਇੱਕ ਤਾਂ ਤੁਹਾਡਾ ਏਜੰਡਾ ਹੋ ਗਿਆ ਸਟਾਈਫੰਡ ਦਾ, ਇਸ ਤੋਂ ਇਲਾਵਾ ਤੁਹਾਡੀ ਕੋਈ ਹੋਰ ਡਿਮਾਂਡ ਹੈਗੀ ਹੈ ਜਾਂ ਕੋਈ ਮਤਲਬ ਸਿਰਫ ਇੱਕ ਸਟਾਈਫੰਡ ਦੀ ਪ੍ਰੋਬਲਮ ਆ?
ਬਿਲਕੁਲ, ਹੋਰ ਵੀ ਸਾਡੀਆਂ ਲੋਕਲ ਡਿਮਾਂਡਸ ਹੈਗੀਆਂ, ਜਿਵੇਂ ਕਿ ਸਭ ਤੋਂ ਵੱਡਾ ਮੁੱਦਾ ਸਾਡਾ ਹੈਗਾ ਹੈ ਐਮਰਜੈਂਸੀ ਮੈਡੀਕਲ ਆਫੀਸਰਸ ਦਾ, EMOs ਦਾ। ਐਡਾ ਵੱਡਾ ਪੰਜਾਬ ਦਾ ਹਸਪੀਟਲ ਹੈ, ਨਾਮੀ ਹਸਪੀਟਲ rajindra hospital Patiala. ਤੁਹਾਨੂੰ ਸੁਣ ਕੇ ਮਤਲਬ ਇਦਾਂ ਦਾ ਮਹਿਸੂਸ ਹੋਊਗਾ ਕਿ ਇੱਥੇ ਐਮਰਜੈਂਸੀ ਦੇ ਵਿੱਚ ਐਮਰਜੈਂਸੀ ਮੈਡੀਕਲ ਆਫੀਸਰ ਹੀ ਨਹੀਂ ਹੈਗੇ, EMOs ਵੀ ਨਹੀਂ ਹੈਗੇ, ਜਿਹੜੇ ਕਿ ਜਦੋਂ ਪੇਸ਼ੈਂਟ ਆਉਂਦਾ ਆ ਉਹਨੂੰ ਰਿਸੈਸਿਟੇਟ ਕਰਦੇ ਆ, ਫਿਰ then decide ਕਰਦੇ ਆ ਕਿ ਇਹ ਕਿਹੜੇ ਡਿਪਾਰਟਮੈਂਟ ਦੇ ਵਿੱਚ ਜਾਊਗਾ।
ਮਰਦੇ ਹੋਏ ਪੇਸ਼ੈਂਟ ਨੂੰ ਜਿਹੜੇ ਜੀਵਨ ਦਾਨ ਦਿੰਦੇ ਨੇ।
ਉਹ ਵੀ ਕੰਮ ਹਸਪੀਟਲ ਵੱਲੋਂ ਰੈਜ਼ੀਡੈਂਟ ਡਾਕਟਰਸ ਦੇ ਕੋਲੋਂ ਹੀ ਕਰਵਾਇਆ ਜਾਂਦਾ ਹੈ।
ਕਿ ਜਿਹੜੇ ਹੁਣ ਜਿੱਦਾਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ 1200 ਵੈਕੈਂਸੀਜ਼ ਇਹਨਾਂ ਨੇ ਓਪਨ ਕੀਤੀਆਂ ਨੇ, ਕਿ ਉਹੀ ਉਹਨਾਂ ਵਾਸਤੇ ਐਮਓਜ਼ ਕੀਤੀਆਂ ਨੇ ਜਾਂ ਕੋਈ ਹੋਰ ਡਿਪਾਰਟਮੈਂਟ ਵਾਸਤੇ?
ਉਹੀ ਐਮਓਜ਼ ਹੈ, ਉਹ ਇਹਨਾਂ ਨੇ ਪੈਰੀਫਰੀ ਦੇ ਵਿੱਚ ਰੱਖੇ ਹੋਏ ਨੇ। ਬਟ rajindra hospital Patiala ਨੂੰ ਵੀ ਇਹਨਾਂ ਨੂੰ 8 ਤੋਂ 10 ਮੈਡੀਕਲ ਆਫੀਸਰਸ ਦੇਣੇ ਚਾਹੀਦੇ ਆ, ਜਿਹੜੇ ਕਿ ਐਜ਼ ਜਿਹੜੀ ਕਿ ਐਮਰਜੈਂਸੀ ਨੂੰ ਰਨ ਕਰਨ ਦੇ ਵਿੱਚ ਈਜ਼ੀ ਹੋਵੇ ਤੇ ਜਿਹੜੇ ਰੈਜ਼ੀਡੈਂਟ ਡਾਕਟਰਸ ਦੇ ਉੱਤੋਂ ਇਹ ਬਰਡਨ ਹਟਾਇਆ ਜਾਵੇ।
ਸੁਚਾਰੂ ਢੰਗ ਨਾਲ ਐਮਰਜੈਂਸੀ ਚੱਲ ਸਕੇ,
ਇਹ ਬਹੁਤ ਵੱਡੀ ਡਿਮਾਂਡ ਹੈ ਸਰਕਾਰ ਨੂੰ ਸਾਡੀ।
ਇਹ ਸਰਕਾਰ ਦੇ ਮਤਲਬ ਜਿੱਦਾਂ ਤੁਸੀਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹਦਾ ਐਗਜ਼ਾਮ ਵੀ ਹੋ ਰਿਹਾ, ਸ਼ਾਇਦ 3 ਜੂਨ ਨੂੰ ਹੋ ਰਿਹਾ।
ਹਾਂਜੀ, ਸਰਕਾਰ ਜਿਹੜੀ ਆ 1200 ਪੋਸਟਾਂ ਲੈ ਕੇ ਆਈ ਹੈ ਮੈਡੀਕਲ ਆਫੀਸਰਸ ਵਾਸਤੇ।
ਹਾਂਜੀ ਹਾਂਜੀ ਸਰ, ਸਾਡੀ
ਜੀ।
ਅਸੀਂ ਇਹੀ ਸਰਕਾਰ ਨੂੰ ਮੰਗ ਕਰਾਂਗੇ ਕਿ 8 ਤੋਂ 10 ਮੈਡੀਕਲ ਆਫੀਸਰ rajindra hospital Patiala ਨੂੰ ਵੀ ਦਿੱਤੇ ਜਾਣ, ਤਾਂ ਕਿ ਜਿਹੜਾ ਰੈਜ਼ੀਡੈਂਟਸ ਦੇ ਉੱਤੇ ਇਹਨਾਂ ਦਾ ਬਰਡਨ ਆ ਉਹ ਜਿਹੜਾ ਕੰਮ ਘੱਟ ਹੋ ਸਕੇ,
ਮਰੀਜ਼ਾਂ ਦਾ ਸੁਚਾਰੂ ਤਰੀਕੇ ਨਾਲ ਉਹਨਾਂ ਦਾ ਇਲਾਜ ਹੋ ਸਕੇ। ਜਿਹੜੇ ਵਿਚਾਰੇ ਮਰਦੇ ਹੋਏ ਮਰੀਜ਼ ਜਿਹੜੇ ਆਉਂਦੇ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਇੱਕ ਮੈਡੀਕਲ ਅਫਸਰ ਦੇਖ ਕੇ ਉਹਨਾਂ ਨੂੰ ਇੱਕ ਜੀਵਨ ਦਾਨ ਇੱਕ ਬਖਸ਼ਿਆ ਕਿ ਤਾਂ ਜੋ ਇੱਕ ਪੇਸ਼ੈਂਟ ਕੇਅਰ ਬੈਟਰ ਹੋ ਸਕੇ।
ਜੀ।
ਬਾਕੀ ਸਰ ਸਾਡੇ ਦੋ ਹੋਰ ਇੱਕ ਲੋਕਲ ਮੁੱਦੇ ਸੀ ਸਰ, ਜਿਨ੍ਹਾਂ ਦੇ ਵਿੱਚੋਂ ਬਹੁਤ ਜ਼ਰੂਰੀ ਮੁੱਦਾ ਆਉਂਦਾ। ਇੱਕ ਸਰ ਆਉਂਦਾ ਆ ਆਪਣੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਪੰਜਾਬ ਇੱਕ ਇਹੋ ਜਿਹਾ ਰਾਜ ਹੈ ਜਿੱਥੇ ਅੰਮ੍ਰਿਤਸਰ ਤੇ ਪਟਿਆਲੇ ਸਰ ਇੱਥੇ ਇੱਕ ਇਲੀਗਲ ਫਾਈਲ ਡਿਊਟੀ ਕਰਾਈ ਜਾਂਦੀ ਹੈ।
ਹੂੰ ਹੂੰ
ਤੇ ਸਰ ਇੱਕ ਨਾ SOPs, ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਟੋਕਾਲ ਹੁੰਦੇ ਨੇ ਕਿ ਹਰ ਕਿਸੇ ਦਾ ਡਿਸਾਈਡ ਕੀਤਾ ਹੁੰਦਾ ਕਿ ਕਿਸ ਦਾ ਕੀ ਕੀ ਕੰਮ ਹੈ, ਉਹ ਸਰ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਬਿਲਕੁਲ ਫੋਲੋ ਨਹੀਂ ਹੋ ਰਹੇ।
ਓਕੇ।
ਇਹ ਇੱਕ ਇਲੀਗਲ ਫਾਈਲ ਡਿਊਟੀ ਸਰ, ਇੱਕ PG student ਜਿਹੜਾ ਕਿ ਇੱਕ ਸਟੂਡੈਂਟ ਹੈ ਸਰ, ਉਹ ਇੱਕ ਸਰਕਾਰੀ ਇੱਕ ਇੰਨਾ ਇੰਪੋਰਟੈਂਟ ਲੀਗਲ ਡਾਕੂਮੈਂਟ ਨੂੰ ਕਿੱਦਾਂ ਸਾਂਭ ਸਕਦਾ ਹੈ?
ਹੂੰ ਹੂੰ
ਜਿਨ੍ਹਾਂ ਦਾ ਉਹ ਕੰਮ ਹੈ ਉਹ ਕਰਨਾ ਚਾਹੁੰਦੇ ਨਹੀਂ ਹੈ, ਤੇ ਉਹਨਾਂ ਕੰਮਾਂ ਦਾ ਵਿਚਾਰਿਆਂ ਦਾ ਬੋਝ ਇਹਨਾਂ ਰੈਜ਼ੀਡੈਂਟ ਡਾਕਟਰਾਂ ਤੇ ਪਾ ਦਿੱਤਾ ਗਿਆ ਹੈ।
ਹੂੰ
ਹੁਣ ਤੁਸੀਂ ਸਰ ਆਪ ਸਮਝਦਾਰ ਹੋ, ਇੱਕ ਰੈਜ਼ੀਡੈਂਟ ਡਾਕਟਰ ਜਿਹੜਾ 72 ਘੰਟੇ ਤੋਂ ਸੁੱਤਾ ਨਹੀਂ, 32 36 ਘੰਟੇ ਤੋਂ ਆਪਣੇ ਡਾਕਟਰ ਗੁਰਭਗਤ ਸਿੰਘ ਜੀ ਐਮਰਜੈਂਸੀ ਦੇ ਉਹ ਨਹੀਂ ਸੁੱਤੇ, ਨਾ ਰੋਟੀ ਦਾ ਪਤਾ ਹੈ, ਨਾ ਸਟਾਈਪੈਂਡ ਇੰਨਾ ਘੱਟ ਹੈ ਤੇ ਉਹ ਵੀ ਟਾਈਮ ਸਿਰ ਨਹੀਂ ਆਉਂਦਾ।
ਹੂੰ ਜੀ ਜੀ। ਹੂੰ
ਤੇ ਉਹ ਜਦੋਂ ਫਾਈਲਾਂ ਦਾ 2-2 ਹਜ਼ਾਰ ਫਾਈਲਾਂ ਦਾ ਜਦੋਂ ਬੋਝ ਸਾਂਭਦਾ ਆ, ਸਾਂਭਦਾ ਕਿਉਂ? ਕਿਉਂਕਿ ਉਹਨੂੰ ਪਿੱਛੇ ਡਰ ਦਿੱਤਾ ਜਾਂਦਾ ਹੈ, ਉਹਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਜਾਂ ਤੇਰੀ ਸਟਾਈਪੈਂਡ ਕੱਟ ਦਿੱਤਾ ਜਾਊਗਾ, ਐਬਸੈਂਟ ਲਾ ਦਿੱਤੀ ਜਾਊਗੀ ਤੇ ਡਿਗਰੀ ਜੋ ਫੇਲ ਕਰ ਦਿੱਤਾ ਜਾਊਗਾ ਤੇ ਪੇਪਰਾਂ 'ਚ ਬੈਠਣ ਵੀ ਨਹੀਂ ਦਿੱਤਾ ਜਾਊਗਾ।
ਹੂੰ
ਇਹ ਭਾਰ ਉਹਦੇ ਤੇ ਪਾਇਆ ਜਾਂਦਾ ਹੈ।
ਉਹ ਦੇਖੋ ਮਰੀਜ਼ਾਂ ਦਾ ਕੀ ਸੇਵਾ ਕਰੂਗਾ। ਉਹ ਜਾਂ ਤਾਂ ਫਾਈਲਾਂ ਦੀ ਸੇਵਾ ਕਰੂਗਾ ਜਾਂ ਈਐਮਓ ਨਿਭਾਊਗਾ ਜਾਂ ਤਾਂ ਉਹ ਮਰੀਜ਼ਾਂ ਦੀ ਸੇਵਾ ਕਰ ਲੂਗਾ। ਇਹ ਇੱਕ ਸਵਾਲ ਹੈ। ਇੱਕ ਲੋਕਲ ਸਾਡੀ ਕਾਲਜ ਅਥਾਰਟੀ ਨੂੰ ਅਸੀਂ 1.5 ਸਾਲ ਤੋਂ ਇਹ ਦੱਸ ਰਹੇ ਹਾਂ, ਇਹ ਕਰ ਰਹੇ ਹਾਂ ਕਿ ਜਿਨ੍ਹਾਂ ਦਾ ਜੋ ਕੰਮ ਬਣਦਾ ਹੈ, ਜੋ ਐਸਓਪੀ 'ਚ ਲਿਖਿਆ ਆ, ਉਹਦੇ ਨਾਲ ਡਾਕਟਰਾਂ ਦਾ ਆਪਸੀ ਦਾ ਕੋਈ ਨਹੀਂ। ਉਹ ਕੱਲ੍ਹ ਨੂੰ ਤਿਆਰ, ਉਹ ਅੱਜ ਵੀ ਕਰ ਰਹੇ ਨੇ, ਕਿਉਂਕਿ ਅਸੀਂ ਬੋਲਾਂਗੇ ਨਹੀਂ, ਕਿਉਂਕਿ ਅਸੀਂ ਮਰੀਜ਼ਾਂ ਦੇ ਲਈ, ਉਹਨਾਂ ਦੇ ਲਈ ਹੀ ਅਸੀਂ ਕਰ ਰਹੇ ਹਾਂ, ਉਹਨਾਂ ਲਈ ਹੀ ਅਸੀਂ ਪਰਟੇਨਡ ਆ। ਪਰ ਜੇ ਨਹੀਂ ਕਰਨਗੇ ਕੋਈ ਹੋਰ ਕੰਮ, ਅਲਟੀਮੇਟਲੀ ਨੁਕਸਾਨ ਤਾਂ ਮਰੀਜ਼ਾਂ ਦਾ ਹੈ। ਜੇ ਮਰੀਜ਼ਾਂ ਦਾ ਨੁਕਸਾਨ ਹੈ ਤਾਂ ਪੰਜਾਬ ਦਾ ਨੁਕਸਾਨ ਹੈ।
ਜੀ, ਕਿੰਨੇ ਟਾਈਮ ਦੀ ਡਿਊਟੀ ਹੁੰਦੀ ਡਾਕਟਰ ਸਾਹਿਬ ਤੁਹਾਡੀ?
ਸਾਡੀ ਜੀ 36 ਘੰਟੇ ਤੋਂ ਲੈ ਕੇ 72 ਘੰਟੇ ਤੱਕ ਦੀ ਡਿਊਟੀ।
ਕੰਟੀਨਿਊਸਲੀ?
ਹਾਂ, ਕੰਟੀਨਿਊਟੀ।
ਕੰਟੀਨਿਊਟੀ ਦੇ ਵਿੱਚ ਕਹਿ ਲਓ, ਹਾਂਜੀ ਜੀ, ਆਪਾਂ ਨੂੰ ਕੋਈ ਵੇਲ ਨਹੀਂ ਹੈ ਜੀ।
ਓਕੇ।
ਨੋ ਡੇ ਆਫ।
ਮਤਲਬ ਅਸੀਂ ਤਾਂ ਇਹ ਸੁਣਦੇ ਸੀ ਕਿ ਵੀ ਐਮਬੀਬੀਐਸ ਕਰ ਲਈ, ਡਾਕਟਰ ਬਣ ਗਏ, ਹੁਣ ਤੁਸੀਂ ਬਹੁਤ ਮਜ਼ੇ 'ਚ ਆ ਗਏ, ਹੁਣ ਤੁਹਾਨੂੰ ਰੁਪਈਏ ਹੀ ਮਿਲਦੇ ਆ। ਤੇ ਕੁਛ ਇਦਾਂ ਦੀ ਰਿਐਲਿਟੀ ਹੈ ਕੋਈ?
ਕੋਈ ਸਾਡੇ ਲਈ ਕੋਈ ਛੁੱਟੀ ਨਹੀਂ ਹੈ ਸਰ, ਕੋਈ ਐਤਵਾਰ ਨਹੀਂ ਹੈ ਸਾਡੇ ਲਈ। ਸਾਨੂੰ ਕੋਈ ਛੁੱਟੀ ਨਹੀਂ ਮਿਲਦੀ। ਹਾਲਾਂਕਿ ਐਨਐਮਸੀ ਕਹਿੰਦੀ ਹੈ 20 ਛੁੱਟੀਆਂ ਆਫ ਮਿਲਣੀ ਚਾਹੀਦੀ ਤੇ ਹਰ ਵੀਕਲੀ ਆਫ ਮਿਲਣਾ ਚਾਹੀਦਾ, ਬਟ ਉਹ ਗੱਲਾਂ ਕਿਤੇ ਨਾ ਕਿਤੇ ਕਾਗਜ਼ੀ ਪੱਤਰ 'ਚ ਜ਼ਿਆਦਾ ਨੇ ਤੇ ਰਿਐਲਿਟੀ 'ਚ ਗਰਾਊਂਡ ਵਰਕ ਤੇ ਉਹ ਬਿਲਕੁਲ ਜ਼ੀਰੋ ਨੇ। ਤੇ ਸਾਨੂੰ ਕੋਈ ਸਰ ਇਸ ਚੀਜ਼ ਦਾ ਕੋਈ ਖੌਫ ਨਹੀਂ। ਅਸੀਂ ਪੂਰੀ ਤਰ੍ਹਾਂ ਆਪਣੇ ਆਪਣੇ ਮਰੀਜ਼ਾਂ ਲਈ, ਕਿਉਂਕਿ ਇੱਥੋਂ ਹੀ ਅਸੀਂ ਸਿੱਖਾਂਗੇ। ਤੇ ਜੇ ਪੰਜਾਬ ਦਾ ਭਵਿੱਖ, ਜੋ ਸਾਡੇ ਪੂਰੇ ਰੈਜ਼ੀਡੈਂਟ ਪੰਜਾਬ ਦਾ ਇੱਕ ਸੁਪਨਾ ਆ ਕਿ ਜਿਹੜਾ ਵੀ ਡਾਕਟਰ ਹੈ ਉਹ ਪੰਜਾਬ 'ਚ ਹੀ ਸੇਵਾ ਕਰੇ। ਤੁਸੀਂ ਦੇਖ ਸਕਦੇ ਹੋਵੋਗੇ ਇੱਕ ਰੁਝਾਨ ਬਹੁਤ ਵਧਿਆ ਆ ਆਪਣੇ ਪੰਜਾਬੀਆਂ ਦਾ ਤੇ ਪੰਜਾਬੀ ਸਟੂਡੈਂਟ, ਸਪੈਸ਼ਲੀ ਪੰਜਾਬ ਦੇ ਡਾਕਟਰਾਂ ਦਾ। ਕੋਈ ਯੂਐਸ ਜਾ ਰਿਹਾ, ਕੋਈ ਇੰਗਲੈਂਡ ਜਾ ਰਿਹਾ, ਕੋਈ ਆਸਟ੍ਰੇਲੀਆ ਜਾਂਦਾ ਪਿਆ, ਕੋਈ ਕਿਤੇ ਜਾ ਰਿਹਾ। ਆਪਣੇ ਮਾਣਯੋਗ ਸੀਐਮ ਸਾਹਿਬ ਦਾ ਵੀ ਇੱਕ ਹੀ ਸੁਪਨਾ ਸੀਗਾ ਕਿ ਬੱਚੇ ਸਾਰੇ ਇੱਥੇ ਰਹਿਣ, ਕੋਈ ਬਾਹਰ ਨਾ ਜਾਵੇ। ਤਾਂ ਮੈਂ ਸਿਰਫ ਇਹੀ ਗੱਲਾਂ ਤੇ ਉਹਨਾਂ ਧਿਆਨ ਲੈਣਾ ਦਾ ਕਿ ਇਹ ਇਲੀਗਲ ਪ੍ਰੈਕਟਿਸਿਸ ਨੂੰ ਵੀ ਪਲੀਜ਼ ਖਤਮ ਕੀਤਾ ਜਾਵੇ ਤੇ ਸਰਕਾਰ ਇਹਨਾਂ ਚੀਜ਼ਾਂ ਦਾ ਵੀ ਕਰੇ।
ਸੋ ਸਰਕਾਰ ਤੇ ਚਲੋ ਉਮੀਦ ਤੁਹਾਡੀ ਹੈਗੀ ਆ, ਪਰਮਾਤਮਾ ਕਰੇ ਤੁਹਾਡੀ ਜਿਹੜੀ ਉਮੀਦ ਹੈ ਉਹ ਵੀ ਸਿਰੇ ਚੜ੍ਹੇ ਔਰ ਸਰਕਾਰ ਵੀ ਤੁਹਾਡੀਆਂ ਮੰਗਾਂ ਮੰਨੇ। ਸੋ ਜੇਕਰ ਤੁਹਾਡੀ ਇਸ ਟਾਈਮ ਕੋਈ ਹੋਰ ਡਿਮਾਂਡ ਹੈਗੀ ਆ, ਤੁਸੀਂ ਮਿਨਿਸਟਰਸ ਨਾਲ ਗੱਲ ਕਰ ਰਹੇ ਹੋ ਜਾਂ ਸਰਕਾਰ ਦੇ ਨਾਲ ਗੱਲ ਕਰ ਰਹੇ ਹੋ, ਤੁਹਾਨੂੰ ਉਧਰੋਂ ਰਿਸਪੌਂਸ ਕੀ ਮਿਲ ਰਿਹਾ ਹੈ?
ਸਰ, ਸਾਨੂੰ ਉਹਨਾਂ ਦੇ ਵੱਲੋਂ ਸਰ ਰਿਸਪੌਂਸ ਇਹੀ ਮਿਲਦਾ। ਸਾਡੀ ਮਾਣਯੋਗ ਸ਼੍ਰੀ ਡਾਕਟਰ ਬਲਬੀਰ ਸਿੰਘ ਜੀ ਦੇ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਕਿ ਅਸੀਂ ਕਰ ਦਿੱਤਾ ਆ, ਅਸੀਂ ਪੂਰੀ ਤਰ੍ਹਾਂ ਜ਼ੋਰ ਲਾ ਰਹੇ ਹਾਂ ਕਿ ਇਹ ਤੁਹਾਡੇ ਨਾਲ ਗਲਤ ਹੈ, ਅਸੀਂ ਇਹਦੇ ਤੇ ਆ ਰਹੇ ਹਾਂ, ਅਸੀਂ ਕਰ ਰਹੇ ਹਾਂ। ਉਹਨਾਂ ਨੇ ਈਵਨ ਲੈਟਰ ਵੀ ਲਿਖੀ ਜੋ ਸਾਡੇ ਸੁਣਨ 'ਚ, ਜੋ ਉਹਨਾਂ ਨੇ ਮੈਨੂੰ ਪਰਸਨਲੀ ਕਹੀ ਵੀ ਸੀ। ਉਹ ਕਹਿੰਦੇ ਕਿ ਅੱਗੇ ਜਾ ਕੇ ਥੋੜਾ ਫਾਈਨੈਂਸ ਤੇ ਅੜਿਆ ਪਿਆ ਕੰਮ, ਇਦਾਂ ਦੀ ਕੁਝ ਗੱਲ ਕੀਤੀ ਜਾਂਦੀ ਹੈ ਕਿ ਉਹਨਾਂ ਵੱਲੋਂ ਉਹ ਵੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਉਹਨਾਂ ਦੀ ਕੋਸ਼ਿਸ਼ ਦੀ ਵੀ ਸਰਾਹਨਾ ਕਰਦੇ ਹਾਂ। ਹੁਣ ਜਿੱਥੇ ਫਸੀਆਂ ਪਈਆਂ ਨੇ ਫਾਈਲਾਂ, ਤੇ ਹੁਣ ਤਾਂ ਸਿਰਫ ਅਸੀਂ ਮਾਣਯੋਗ ਸੀਐਮ ਸਾਹਿਬ ਨੂੰ ਹੀ ਕਰ ਸਕਦੇ ਹਾਂ ਕਿ ਆਪਣੇ ਹੈਲਥ ਮਿਨਿਸਟਰ ਸਾਹਿਬ ਨੇ ਵੀ ਪੂਰਾ ਉਪਰਾਲਾ ਕਰ ਦਿੱਤਾ ਹੈ, ਕਿਰਪਾ ਕਰਕੇ ਸਾਡੀ ਇੱਕ ਮੰਗ ਨੂੰ ਇਸ ਨੂੰ ਧਿਆਨ ਦੇਵੇ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੀਆਂ ਇਹਨਾਂ ਕਿੰਨੇ ਕੰਮ ਗਏ ਸਾਡਾ ਕੋਈ ਮਰੀਜ਼ ਕੋਈ ਸਫਰ ਹੋਵੇ। ਸਾਡੀ ਇੱਕ ਡਾਕਟਰ ਦੀ ਇੱਕ ਲੀਸਟ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਮਰੀਜ਼ ਨੂੰ ਕੋਈ ਪੇਨ ਜਾਂ ਉਹਦੇ ਮਰੀਜ਼ ਨੂੰ ਕੋਈ ਕਿਸੇ ਚੀਜ਼ ਦਾ ਕੋਈ ਅਸੁਵਿਧਾ ਉਹਨੂੰ ਮਿਲੇ।
ਚਲੋ, ਜੇ ਤੁਸੀਂ ਸੇਵਾ ਕਰ ਰਹੇ ਹੋ, ਪਰਮਾਤਮਾ ਤੁਹਾਡਾ ਵੀ ਸੇਵਾ ਦਾ ਜਿਹੜਾ ਫਲ ਹੈ ਤੁਹਾਨੂੰ ਛੇਤੀ ਦਊਗਾ।
ਸਾਡਾ ਮੋਟੋ।
ਸੋ ਆਲਮੋਸਟ ਜਿਹੜੇ protest ਦੇ ਜਿਹੜੇ ਕੁਐਸਚਨ ਸੀਗੇ, ਉਹ ਸਾਰੇ ਕਲੀਅਰ ਹੋ ਚੁੱਕੇ ਆ। ਇਨ ਕੇਸ ਜੇਕਰ ਤੁਹਾਡਾ protest ਨੂੰ ਲੈ ਕੇ ਕੋਈ ਵੀ ਸਵਾਲ ਹੈ, ਤੁਸੀਂ ਨੀਚੇ ਕਮੈਂਟ ਦੇ ਵਿੱਚ ਸਾਨੂੰ ਟਾਈਪ ਕਰ ਸਕਦੇ ਹੋ, ਜਾਂ ਮੈਂ ਡਾਕਟਰ ਸਾਹਿਬ ਦਾ ਕੰਟੈਕਟ ਨੰਬਰ ਦੇਣਾ, ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੋ। Thank you so much.